ਮਲੇਰਕੋਟਲੇ ਦਾ ਹੈ। ਕੀ ਬਾਤ ਹੈ ਜੀ, ਕੀ ਬਾਤ ਸ਼ੇਰ ਮੁਹੰਮਦ ਖਾਨ। ਕੀ ਬਾਤ ਹੈ, ਕੀ ਬਾਤ, ਖੁਸ਼ੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਰਾਸ਼ਨ ਜ਼ਿਆਦਾ ਤਾਦਾਦ ਵਿੱਚ ਉਹਨਾਂ ਕੋਲ ਨਹੀਂ ਪਹੁੰਚਾਇਆ ਜਾ ਸਕਦਾ।
ਇਹ ਚੀਜ਼ਾਂ ਬਹੁਤ ਵੇਖਣ ਨੂੰ ਮਿਲ ਰਹੀਆਂ ਕਿ ਅਸੀਂ ਆਪ ਜਾ ਕੇ ਵੰਡ ਕੇ ਆਉਣਾ।
ਰਾਸ਼ਨ ਨੂੰ ਥੋੜਾ ਰੋਕ ਲਿਆ ਜਾਵੇ, ਕਿਉਂਕਿ ਇਹ ਲੰਮੇ ਸਮੇਂ ਦਾ ਕੰਮ ਆ, ਥੋੜੇ ਦਿਨਾਂ ਦੀ ਗੱਲ ਨਹੀਂ ਆ।
ਹਾਂਜੀ। ਹਾਂਜੀ, ਜਿਹੜਾ ਪਾਣੀ ਆ ਕੱਲ ਨਾਲੋਂ ਜ਼ਿਆਦਾ ਨਹੀਂ?
ਅੱਜ ਪਾਣੀ ਕੱਲ ਨਾਲੋਂ ਜ਼ਿਆਦਾ, ਔਰ ਅਜੇ ਜੋ ਖਬਰਾਂ ਆ ਰਹੀਆਂ ਨੇ, ਹਾਲਾਤ ਬਣੇ ਹੋਏ ਨੇ, ਜੋ ਦੂਸਰੇ ਬੰਨਾਂ ਦੇ ਉੱਤੇ ਪੁਲਿਸ ਔਰ ਮਿਲਟਰੀ ਅਨਾਉਂਸ ਕਰ ਰਹੀ ਆ, ਉਹਦੇ ਮੁਤਾਬਕ ਹੁਣ ਇਹ ਆ ਰਿਹਾ ਕਿ ਜਿੰਨੀ ਵੀ ਜਲਦੀ ਹੋ ਸਕੇ ਪਿੰਡ ਵਾਸੀਆਂ ਨੂੰ ਬਾਹਰ ਕੱਢ ਲਿਆ ਜਾਵੇ।
ਹਾਂਜੀ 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 ਬਾਹਰ ਕੱਢ ਲਿਆ।
ਰਾਤ ਨੂੰ ਟਿਊਬਾਂ ਤੇ ਮੰਜੇ ਰੱਖ ਕੇ ਘਰਾਂ 'ਚ ਪਹੁੰਚ ਕਰ ਲੈਂਦੇ ਨੇ, ਪਹੁੰਚ ਕਰਕੇ ਉੱਥੋਂ ਚੋਰੀ ਕਰ ਲੈਂਦੇ ਨੇ।
ਹਾਂਜੀ ਹੂੰ ਚੋਰੀ ਕਰ- ਉਸ ਭਾਈਚਾਰੇ ਨੂੰ ਮਿਲ ਰਹੇ ਆ ਜਿਹੜਾ ਭਾਈਚਾਰਾ ਨਿਧੜਕ ਹੋ ਕੇ, ਜਿਹੜਾ ਭਾਈਚਾਰਾ ਬਹੁਤ ਜ- ਬਹੁਤ ਜ਼ਿਆਦਾ ਵੜੱਪਣ ਵਿਖਾ ਕੇ ਸਾਡੇ ਨਾਲ ਖੜਾ ਵਾ।
लिए हर मुसलमान की इस उसकी मजहबी ज़िम्मेदारी भी है और उसकी इंसानी ज़िम्मेदारी भी है।
ਕੀ ਬਾਤ।
तो उनको हौसला देना, सहारा देना, ये हमारा इंसानी फरीज़ा भी है हमारा।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਸਾਨੂੰ ਮੈਨੂੰ ਦੱਸਣ ਦੀ ਲੋੜ ਨਹੀਂ ਹੈ ਕਿ ਅਸੀਂ ਅਸੀਂ ਕਿਹਨਾਂ ਨੂੰ ਮਿਲ ਰਹੇ ਹਾਂ। ਅਸੀਂ ਉਸ ਭਾਈਚਾਰੇ ਨੂੰ ਮਿਲ ਰਹੇ ਹਾਂ ਜਿਹੜਾ ਭਾਈਚਾਰਾ ਨਿਧੜਕ ਹੋ ਕੇ, ਜਿਹੜਾ ਭਾਈਚਾਰਾ ਬਹੁਤ ਜ- ਬਹੁਤ ਜ਼ਿਆਦਾ ਵੜੱਪਣ ਵਿਖਾ ਕੇ ਸਾਡੇ ਨਾਲ ਖੜਾ। ਇਸੇ ਕਰਕੇ ਅੱਜ ਇਹਨਾਂ ਕੋਲ ਪੁੱਛਦੇ ਹਾਂ ਕਿ ਇਹ ਇੱਥੇ ਸਾਡੇ ਇਸ ਕੈਂਪ ਦੇ ਉੱਤੇ, ਆਪਣੇ ਇਸ ਕੈਂਪ ਦੇ ਉੱਤੇ ਕੀ ਕਰਨ ਆਏ ਨੇ। ਹਾਂਜੀ ਬਾਈ ਸਾਹਿਬ, ਕੀ ਨਾਮ ਤੁਹਾਡਾ ਜੀ?
हम लोग जमीयत उलमा हिंद, जो हिंदुस्तान की, भारत की बहुत पुरानी और जमात है, उसके सूबाई ज़िम्मेदार हैं स्टेट लेवल के, राज्य सतह के, हमारे हज़रत मौलाना यहया करीमी, जो चार स्टेट के महासचिव हैं, हरियाणा, पंजाब, हिमाचल प्रदेश, चंडीगढ़, और हज़रत कारी असलम साहब जो ज़िला नूह के अध्यक्ष हैं, मास्टर मोहम्मद कासिम साहब जो चार स्टेट के उपाध्यक्ष हैं, और हमारे मुफ्ती अब्दुल मलिक साहब जो लुधियाना से हैं।
ਕੀ ਬਾਤ।
हमारे सारी जमीयत उलमा के ज़िम्मेदारान आज यहाँ पंजाब में मेवात की तरफ से पहुँचे हैं।
ਥੋੜਾ ਅੱਗੇ। ਹੂੰ
ये राशन का, ये गाड़ी जो आपको दिख रही है, इसका सामान लेकर के, और ये सिलसिला हमारा बहुत आगे तक चलेगा, ज़रूरतमंदों तक। जमीयत उलमा हमेशा ज़रूरतमंदों के साथ खड़ी रही है बगैर किसी फ़र्क के।
क्या बात है,
उनका क्या मज़हब है, क्या मसलब है, मसलक है, क्या उनकी ज़ात है, क्या बिरादरी है, जमीयत उलमा कभी ये नहीं देखती, हमेशा ज़रूरतमंदों के साथ खड़ी है।
क्या बात।
और हमारे मज़हब मज़हब इस्लाम की भी ये बुनियादी तालीमात है कि जो लोग ज़िंदगी के गुजारने में किसी वजह से पीछे रह जाएं, आफत मुसीबत की वजह से, तो उनको कौमी धारे से जोड़ने के लिए हर मुसलमान की इस उसकी मजहबी ज़िम्मेदारी भी है और उसकी इंसानी ज़िम्मेदारी भी है।
ਕੀ ਬਾਤ ਹੈ ਜੀ,
तो जो लोग आज हमारे पंजाब के भाई सैलाब की वजह से, बाढ़ की वजह से टूट चुके, बिखर चुके हैं, तो उनको हौसला देना, सहारा देना, ये हमारा इंसानी फ़रीज़ा भी है, हमारा मजहबी फ़रीज़ा भी है। उसी जज्बे के पेश नज़र हम सब लोग आपके बीच में आए हैं और मालिक से, अल्लाह से हम दुआ भी करते हैं कि ये जल्द से जल्द इस मुसीबत आफत से हम सब को और हमारे पंजाब के लोगों को निजात मिले, छुटकारा मिले। और जो भी ज़रूरत है आप लोग हमें बताएं कि अभी आने वाले वक्त में अभी राशन हम लेकर आएँ अपने तौर से, आप हमें बताएंगे और क्या ज़रूरत है। तो जमीयत उलमा हिंद और जमीयत उलमा मेवात, जमीयत उलमा हरियाणा और ये सारे ज़िम्मेदार अपने पीड़ित भाइयों के साथ खड़े हैं और खड़े रहेंगे।
ਖੜੇ ਆ। ਇੱਥੇ ਇੱਕ ਸ਼ਬਦ ਮੈਨੂੰ ਸਾਹਮਣੇ ਆਉਂਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸ਼ਬਦ ਆ, ਆਂਦੇ ਸਰਬ ਧਰਮ ਮੇ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਆਂਦੇ ਸਭ ਤੋਂ ਧਰਮਾਂ ਦੇ ਵਿੱਚੋਂ ਸਭ ਤੋਂ ਉੱਚਾ ਤੇ ਸੋਹਣਾ ਧਰਮ ਕਿਹੜਾ? ਆਂਦੇ ਆ ਉਹ ਧਰਮ ਹੈਗਾ ਵਾ ਜਿਹੜਾ ਨਿਰਮਲ ਕੰਮ ਕਰਦਾ, ਜਿਹੜਾ ਇਨਸਾਨੀਅਤ ਦੀ ਕੰਮ ਕਰਦਾ, ਜਿਹੜਾ ਇਨਸਾਨ ਨੂੰ ਦੁੱਖ ਦੇ ਵਿੱਚ ਵੇਖਣਾ ਨਹੀਂ ਪਸੰਦ ਕਰਦਾ, ਜਿਹੜਾ ਹਰੀ ਹਰੀ ਤੇ ਕਰਦਾ ਵਾ, ਅਕਾਲ ਪੁਰਖ ਨੂੰ ਧਿਆਉਂਦਾ ਵਾ, ਉਸ ਅੱਲਾ ਨੂੰ ਧਿਆਉਂਦਾ ਵਾ। ਪਰ ਸਭ ਤੋਂ ਵੱਡੀ ਗੱਲ, ਉਹ ਆਪਣੇ ਲਾਗੇ ਬੰਨੇ ਜੇ ਕਿਸੇ ਦੇ ਉੱਤੇ ਭੀੜ ਪੈਂਦੀ ਆ ਨਾ, ਉਹ ਸਭ ਤੋਂ ਪਹਿਲੋਂ ਤਤਪਰ ਉਹ ਹੁੰਦਾ ਵਾ। ਤੇ ਹਨਾ ਮੇਰੇ ਖਿਆਲ ਦੇ ਵਿੱਚ ਇਹ ਬਹੁਤ ਦੂਰੋਂ ਚੱਲ ਕੇ ਆਏ ਆ। ਆਉ ਆਇਆ ਪੰਜ ਸੌ ਕਿਲੋਮੀਟਰ, ਪੰਜ ਸੌ ਕਿਲੋਮੀਟਰ ਦੂਰ ਚੱਲ ਕੇ ਫਿਰੋਜ਼ਪੁਰ ਦੇ ਏਰੀਆ ਦੇ ਵਿੱਚ ਇੱਥੇ ਪਹੁੰਚੇ ਨੇ।
पाँच सौ किलोमीटर पाँच सौ किलोमीटर दूर।
ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਆ, ਇਹਨਾਂ ਦਾ ਬਹੁਤ ਜ਼ਿਆਦਾ ਸ਼ੁਕਰਾਨਾ ਵਾ। ਮੇਰੇ ਸਾਡੇ ਸਾਡਾ ਸਾਡਾ ਜਿਹੜਾ ਤੁਹਾਡੇ ਉੱਤੇ ਅੱਗੇ ਵੀ ਬਹੁਤ ਵੱਡਾ ਭਾਰ ਵਾ। ਕਿਸ ਤਰ੍ਹਾਂ ਚਲੋ ਮਲੇਰਕੋਟਲੇ ਦੇ ਤੁਹਾਡੇ ਜਿਹੜੇ ਕੀ ਨਾ ਨੁਮਾਇੰਦੇ ਸੀ ਉਸ ਸਮੇਂ, ਜਿਹੜਾ ਹਜੇ ਤੱਕ ਸਿੱਖ ਕੌਮ ਉਸ ਚੀਜ਼ ਨੂੰ ਭੁੱਲਦੀ ਨਹੀਂ ਹੈ। ਤੁਸੀਂ ਮਲੇਰਕੋਟਲੇ ਦਾ ਆਏ, ਕਿਆ ਬਾਤ ਹੈ ਜੀ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ।
ਨਵਾਬ ਸ਼ੇਰ ਮੁਹੰਮਦ ਖਾਨ।
ਖੁਸ਼ੀ ਹੁੰਦੀ ਹੈ ਐਸੇ ਐਸੇ ਸਿੱਖ ਵੇਖ ਕੇ, ਐਸੇ ਐਸੇ ਭਾਈਚਾਰਾ ਵੇਖ ਕੇ। ਤੇ ਸਾਰੇ ਜਾਣਿਆਂ ਦਾ ਸਾਡੇ ਇੱਥੇ ਵੱਲੋਂ ਸਾਰਿਆਂ ਨੂੰ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
एक
ਤੁਹਾਡਾ ਬਹੁਤ ਇੱਕ ਫੋਟੋ ਲੈ ਲਓ ਜੀ।
एक फ़ोटो ले लेना जी इधर से, हमारे मोबाइल से ले लो।
ਹਾਂ ਬਈ ਤਾਂ ਗੱਲ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ।
हसीन आ गया। ये हमारे ड्राइवर साहब है, साढ़े पाँच किलोमीटर गाड़ी के लेने चला के लेकर आया वहाँ से।
ਅੱਛਾ, ਇਹ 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 ਚਲਾ ਕੇ ਲੈ ਗਏ, ਕਿਆ ਬਾਤ ਹੈ ਜੀ, ਕਿਆ
यही ड्राइवर।
बहुत
ਬਾਤ ਹੈ,
आ जा जी।
पूरी रात रास्ते में बाथरूम भी नहीं किया।
ਬਹੁਤ ਵਧੀਆ, ਬਹੁਤ ਵਧੀਆ। ਆਹ ਹਾ, ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਅਸਲਾਮ ਵਾਲੇਕੁਮ।
ਹਾਂਜੀ,
ਰੱਖੋ ਤੇ ਅਸੀਂ ਤੁਹਾਡਾ ਤੁਹਾਡਾ ਵੀ ਸ਼ੁਕਰੀਆ ਅਦਾ ਕਰਦੇ ਹਾਂ।
ਧੰਨਵਾਦ ਜੀ, ਧੰਨਵਾਦ। ਬੋਲੇ ਸੋ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਆਏ ਆ ਜੀ ਅਸੀਂ ਪ੍ਰਭ ਆਸਰਾ ਦੇ ਪੜਾਅ ਦੇ ਉੱਤੇ, ਜਿੱਥੇ ਸਰਦਾਰ ਸ਼ਮਸ਼ੇਰ ਸਿੰਘ ਦੀ ਅਗਵਾਈ ਹੇਠ ਇੱਥੇ ਸਾਰਾ ਜਿਹੜਾ ਪੜਾਅ ਚੱਲਣ ਦਿਆ। ਇੱਥੇ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਹੈ, ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਨਹੀਂ ਆ, ਉਹ ਚੀਜ਼ਾਂ ਬਾਰੇ ਅਸੀਂ ਜਾਣਕਾਰੀ ਇਸ ਸਿੰਘ ਸਾਹਿਬ ਪਾਸੇ ਲਵਾਂਗੇ, ਜਿਹੜੇ ਇਸ ਇਸ ਡੰਪ ਦੇ ਜਿਹੜੇ ਹੈੱਡ ਨੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜਿਹੜੇ ਇਸ ਡੰਪ ਦੇ ਹੈੱਡ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਹੜੀ ਕਿਹੜੀ ਚੀਜ਼ ਦੀ ਲੋੜ ਆ, ਜਿਹੜੀ ਮੇਨ ਲੋੜ ਆ ਜਿਹੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅਸੀਂ ਪ੍ਰਭ ਆਸਰਾ ਟੀਮ ਵੱਲੋਂ ਸਰਦਾਰ ਸ਼ਮਸ਼ੇਰ ਸਿੰਘ ਦੀ ਅਗਵਾਈ ਹੇਠ ਦਸ ਦਿਨ ਤੋਂ ਇੱਥੇ ਸੇਵਾ ਸੰਭਾਲੀ ਹੋਈ ਹੈ। ਪਹਿਲਾਂ ਅਸੀਂ ਦੂਜੇ ਬੰਨ ਤੇ ਵੀ ਦੋ ਦੋ ਦਿਨ ਲਗਾ ਕੇ ਆਏ ਹਾਂ, ਛੇ ਦਿਨ ਹੋ ਗਏ ਇੱਥੇ ਆਇਆ ਸਾਨੂੰ ਲੱਗਿਆ ਨੂੰ। ਤੇ ਅੰਦਰ ਸੇਵਾਵਾਂ ਦੀ ਜ਼ਰੂਰਤ ਫਿਲਹਾਲ ਜਿਹੜੀ ਆ, ਉਹ ਸੰਗਤ ਨੇ ਇੰਨਾ ਕੁ ਜ਼ਿਆਦਾ ਉਤਸ਼ਾਹ ਦਿਖਾਇਆ ਵਾ ਕਿ ਉਹ ਟਰੱਕਾਂ ਦੇ ਟਰੱਕ ਸਾਡੇ ਕੋਲ ਸਮਾਨ ਆ ਗਿਆ, ਲੇਕਿਨ ਐਂਬੂਲੈਂਸ ਸਰਵਿਸਿਜ਼ ਜਿਹੜੀਆਂ ਹੋਣ ਕਰਕੇ, ਬੋਟ ਦੀਆਂ ਜਿਹੜੀਆਂ ਸਰਵਿਸਿਜ਼ ਐਂਬੂਲੈਂਸ ਸਰਵਿਸਿਜ਼ ਆ, ਉਹਨਾਂ ਕਰਕੇ ਰਾਸ਼ਨ ਜ਼ਿਆਦਾ ਤਾਦਾਦ ਵਿੱਚ ਉਹਨਾਂ ਕੋਲ ਨਹੀਂ ਪਹੁੰਚਾਇਆ ਜਾ ਸਕਦਾ। ਇਸ ਕਰਕੇ ਅਸੀਂ ਜਿੰਨਾ ਰਾਸ਼ਨ ਬੋਟ 'ਚ ਜਾ ਰਿਹਾ, ਕਿਸੇ ਬੋਟ 'ਚ ਦਸ ਕੁਇੰਟਲ ਤੱਕ ਦਾ ਬੰਦਿਆਂ ਸਮੇਤ weight ਹੁੰਦਾ, ਕਿਸੇ 'ਚ ਛੇ ਕੁਇੰਟਲ ਤੱਕ ਦਾ, ਕਿਸੇ 'ਚ ਬਾਰਾਂ ਕੁਇੰਟਲ ਤੱਕ ਦਾ। ਇਸ ਕਰਕੇ ਜਿੰਨਾ ਕੁ ਅਸੀਂ ਲਿਜਾ ਸਕਦੇ ਹਾਂ, ਉਹਦੇ ਵਿੱਚ ਦੋ ਮੈਂਬਰ ਜਿਹੜੇ ਸਾਡੇ ਉਹ ਬੋਟ ਚਲਾਉਣ ਵਾਲੇ ਵੀ ਹੁੰਦੇ ਨੇ ਤੇ ਇੱਕ ਮੈਨੇਜ ਕਰਨ ਵਾਲਾ ਵੀ ਹੁੰਦਾ, ਇੱਕ ਪਿੰਡ ਦਾ ਇਲਾਕੇ ਦਾ ਬੰਦਾ ਵੀ ਸਾਨੂੰ ਬਿਠਾਉਣਾ ਪੈਂਦਾ ਤਾਂ ਕਿ ਉਹਨੂੰ ਏਰੀਆ ਪਤਾ ਵੀ ਡੂੰਘੀ ਜ਼ਮੀਨ ਕਿੱਥੇ ਆ। ਤੇ ਇਸ ਕਰਕੇ ਨਾਲ ਜਿਹੜਾ ਸੱਜਣ ਕੋਈ ਸੇਵਾ ਲੈ ਕੇ ਆਉਂਦਾ, ਅਸੀਂ ਉਹਨਾਂ ਚੋਂ ਵੀ ਇੱਕ ਮੈਂਬਰ ਬਿਠਾਉਂਦੇ ਹਾਂ।
ਇੱਕ ਮੈਂਬਰ ਟਾਈਮ ਬਿਠਾਉਂਦੇ ਜੀ, ਠੀਕ ਹੈ।
ਤੇ ਇਸ ਕਰਕੇ ਅਸੀਂ ਮਤਲਬ ਕੋਸ਼ਿਸ਼ ਕਰ ਰਹੇ ਹਾਂ ਕਿ ਸਭ ਤੋਂ ਵੱਧ ਤੋਂ ਵੱਧ ਜਿਹੜੀਆਂ ਸੰਗਤਾਂ ਸੇਵਾ ਲੈ ਕੇ ਆ ਰਹੀਆਂ, ਉਹਨਾਂ ਨੂੰ ਅੰਦਰ ਦੇ ਹਾਲਾਤ ਦਿਖਾਏ ਜਾ ਸਕਣ।
ਹੂੰ
ਲੇਕਿਨ ਮਜਬੂਰੀ ਕਾਰਨ ਕਈ ਵਾਰ ਹੱਥ ਜੋੜਨੇ ਪੈ ਜਾਂਦੇ ਆ ਕਿ ਇਹ ਫਸੇ ਹੋਏ ਲੋਕਾਂ ਨੂੰ ਐਂਬੂਲੈਂਸ ਸਰਵਿਸਿਜ਼ ਦੌਰਾਨ ਪਹਿਲਾਂ ਜੋ ਜ਼ਰੂਰਤਾਂ ਉਹਨਾਂ ਦੀਆਂ ਉਹ ਪੂਰੀਆਂ ਕੀਤੀਆਂ ਜਾਣ, ਫਿਰ ਅਸੀਂ ਉਸ ਤਰੀਕੇ ਨਾਲ ਮੈਨੇਜ ਕਰਕੇ ਅੰਦਰ ਲਿਜਾਣ ਦੀ ਕੋਸ਼ਿਸ਼ ਕਰ ਰਹੇ
ਹੂੰ ਹਾਂਜੀ, ਕੁਛ ਵੀ ਕਰਾਂਗੇ। ਇੱਥੇ ਇਹ ਵੀ ਮੈਨੂੰ ਇੱਕ ਚੀਜ਼ ਵੇਖਣ ਦੇ ਵਿੱਚ ਮਿਲੀ ਆ ਕਿ ਸੰਗਤਾਂ ਉਤਸ਼ਾਹ ਬਹੁਤ ਆ ਰਾਸ਼ਨ ਲਿਆਉਣ ਦੇ ਵਿੱਚ, ਸੈਂਟਰੀ ਪੈਡਸ ਲਿਆਉਣ ਦੇ ਵਿੱਚ, ਬੀਬੀਆਂ ਦਾ ਸਮਾਨ ਲਿਆਉਣ ਦੇ ਵਿੱਚ, ਘਰ ਦਾ ਸਮਾਨ ਲਿਆਉਣ ਦੇ ਵਿੱਚ, ਹਨਾ। ਉਹਦੇ ਵਿੱਚ ਇਹ ਚੀਜ਼ਾਂ ਬਹੁਤ ਵੇਖਣ ਨੂੰ ਮਿਲ ਰਹੀਆਂ ਕਿ ਅਸੀਂ ਆਪ ਜਾ ਕੇ ਵੰਡ ਕੇ ਆਉਣਾ। ਉਹਦੇ ਵਿੱਚ ਦਿੱਕਤ ਜਿਹੜੀ ਆਪ ਜਾ ਕੇ ਵੰਡਣ ਦੀ ਜਿਹੜੀ ਦਿੱਕਤ ਵਾ, ਇੱਥੇ ਕਈ ਵਾਰੀ ਝਗੜੇ ਵੀ ਹੋ ਜਾਂਦੇ ਆ, ਕਈ ਵਾਰੀ ਬੋਲ ਫਰੋਸ਼ੀ ਵੀ ਹੋ ਜਾਂਦੀ ਹੈ।
ਹਾਂ। ਹਾਂਜੀ ਹਾਂਜੀ
ਤਾਂ ਉਸ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਆਪਾਂ ਆਪਾਂ ਇਸ ਚੀਜ਼ ਦੇ ਸੰਗਤ ਨੂੰ ਚਾਨਣਾ ਪਾ ਦਈਏ ਕਿ ਕਿਹੜੀ ਚੀਜ਼ ਦੀ ਸਭ ਤੋਂ ਜ਼ਿਆਦਾ ਇਸ ਵੇਲੇ ਲੋੜ ਆ ਜਿਹੜੀ।
ਮੈਂ ਬੇਨਤੀ ਕਰਾਂਗਾ ਕਿ ਇਸ ਵੇਲੇ ਜਿਹੜੀ ਸਭ ਤੋਂ ਜ਼ਿਆਦਾ ਲੋੜ ਆ, ਵੈਸੇ ਜੋ ਅਸੀਂ ਸਰਵਿਸ ਦੇ ਰਹੇ ਆ ਉਹਦੇ ਵਿੱਚ ਦਵਾਈਆਂ ਵੀ ਜਾ ਰਹੀਆਂ ਨੇ, ਉਹ 'ਚ ਸੈਨਟਰੀ ਪੈਡ ਵੀ ਜਾ ਰਹੇ ਨੇ, ਉਹਦੇ ਵਿੱਚ ਰਾਸ਼ਨ ਵੀ ਜਾ ਰਿਹਾ, ਉਹਦੇ 'ਚ ਆਲੂ ਪਿਆਜ਼ ਵੀ ਜਾ ਰਹੇ ਨੇ, ਉਹਦੇ ਵਿੱਚ ਪਸ਼ੂਆਂ ਦੀ ਫੀਡ ਉਹ ਵੀ ਜਾ ਰਹੀ ਆ, ਪਸ਼ੂਆਂ ਦਾ ਚਾਰਾ ਵੀ ਜਾ ਰਿਹਾ।
ਚਾਰਾ ਵੀ ਜਾ ਰਿਹਾ, ਚਾਰਾ ਵੀ ਜਾ ਰਿਹਾ,
ਇੱਥੇ ਬੇਨਤੀ ਆ ਕਿ ਬਹੁਤ ਜ਼ਿਆਦਾ ਮੈਨ ਪਾਵਰ ਦੀ ਲੋੜ ਨਹੀਂ ਆ, ਇੱਥੇ ਜੇ ਸੰਪਰਕ ਕਰਕੇ ਰਾਸ਼ਨ ਲਿਆਂਦਾ ਜਾਵੇ, ਰਾਸ਼ਨ ਨੂੰ ਥੋੜਾ ਰੋਕ ਲਿਆ ਜਾਵੇ, ਕਿਉਂਕਿ ਇਹ ਲੰਮੇ ਸਮੇਂ ਦਾ ਕੰਮ ਆ, ਥੋੜੇ ਦਿਨਾਂ ਦੀ ਗੱਲ ਨਹੀਂ ਆ।
ਹਾਂਜੀ ਹਾਂਜੀ
ਪਾਣੀ ਜਿੰਨੇ ਦਿਨਾਂ ਤੋਂ ਅਸੀਂ ਇੱਥੇ ਸੇਵਾ ਸੰਭਾਲੀ ਹੋਈ ਆ, ਪਾਣੀ ਰੋਜ਼ ਵੱਧ ਰਿਹਾ, ਰੋਜ਼ ਵੱਧ ਰਿਹਾ।
ਹਾਂਜੀ ਅੱਜ ਅੱਜ ਜਿਹੜਾ ਪਾਣੀ ਆ ਕੱਲ ਨਾਲੋਂ ਜ਼ਿਆਦਾ ਨਹੀਂ?
ਅੱਜ ਪਾਣੀ ਕੱਲ ਨਾਲੋਂ ਜ਼ਿਆਦਾ, ਔਰ ਅਜੇ ਜੋ ਖਬਰਾਂ ਆ ਰਹੀਆਂ ਨੇ, ਹਾਲਾਤ ਬਣੇ ਹੋਏ ਨੇ, ਜੋ ਦੂਸਰੇ ਬੰਨਾਂ ਦੇ ਉੱਤੇ ਪੁਲਿਸ ਔਰ ਮਿਲਟਰੀ ਅਨਾਉਂਸ ਕਰ ਰਹੀ ਆ, ਉਹਦੇ ਮੁਤਾਬਕ ਹੁਣ ਇਹ ਆ ਰਿਹਾ ਕਿ ਜਿੰਨੀ ਵੀ ਜਲਦੀ ਹੋ ਸਕੇ ਪਿੰਡ ਵਾਸੀਆਂ ਨੂੰ ਬਾਹਰ ਕੱਢ ਲਿਆ ਜਾਵੇ।
ਹਾਂਜੀ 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 ਬਾਹਰ ਕੱਢ ਲਿਆ ਜਾਵੇ। ਠੀਕ ਹੈ ਜੀ।
ਲੇਕਿਨ ਉਹਨਾਂ ਦੀਆਂ ਇਹ ਮੁਸ਼ਕਲਾਂ ਨੇ ਕਿ ਉਹ ਇਸ ਗੱਲੋਂ ਡਰ ਰਹੇ ਨੇ ਕਿ ਜੇ ਅਸੀਂ ਬਾਹਰ ਚਲੇ ਗਏ, ਲੋਕ ਰਾਤ ਨੂੰ ਟਿਊਬਾਂ ਤੇ ਮੰਜੇ ਰੱਖ ਕੇ ਘਰਾਂ 'ਚ ਪਹੁੰਚ ਕਰ ਲੈਂਦੇ ਨੇ, ਪਹੁੰਚ ਕਰਕੇ ਉੱਥੋਂ ਚੋਰੀ ਕਰ ਲੈਂਦੇ ਨੇ।
ਹੂੰ ਹਾਂਜੀ ਹੂੰ ਚੋਰੀ ਕਰ ਲੈਂਦੇ ਨੇ, ਕਿਆ ਵਾ ਹਾ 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 ਹਾ
ਉਹ ਇਸ ਡਰ ਤੋਂ ਉਹ ਕਿ ਜੋ ਅਸੀਂ ਜੋੜਿਆ ਹੋਇਆ, ਜੋ ਸਾਡੀ ਪੂੰਜੀ ਆ, ਉਹ ਕਿਤੇ ਉਹ ਵੀ ਨਾ ਲੁੱਟ ਕੇ ਲੈ ਜਾਣ।
ਲੁੱਟ ਕੇ ਲੈ ਜਾਣਾ ਆਪਣੀ। ਪਰ ਇੱਥੇ ਇੱਕ ਇੱਕ ਚੀਜ਼ ਦਾ ਇਹ ਹੈਗਾ ਵਾ ਨਾ, ਮਾਨਸਿਕਤਾ ਥੋੜ੍ਹੀ ਜਿਹੀ ਡਿੱਗੀ ਆ ਕਿ ਆਪਣੀ ਜਾਨ ਨਾਲੋਂ ਉਹ ਚੀਜ਼ਾਂ ਜ਼ਿਆਦੀਆਂ ਪਿਆਰੀਆਂ ਲੱਗਣ ਦੀਆਂ।
ਹਾਂਜੀ
ਪਰ ਇੱਥੇ ਮੇਰੇ ਖਿਆਲ ਦੇ ਵਿੱਚ ਜਿੱਥੋਂ ਮੈਂ ਕੱਲ੍ਹ ਦਾ ਪਰਸੋਂ ਦਾ ਇੱਥੇ ਇਸ ਇਲਾਕੇ ਦੇ ਵਿੱਚ ਵਿਚਰਦਾ, ਤੁਹਾਡੇ ਪੜਾਅ ਦੇ ਮੈਨੂੰ ਤੀਸਰੀ ਕਿ ਚੌਥੀ ਵਾਰੀ ਆਉਣ ਦਾ ਮੌਕਾ ਮਿਲਿਆ ਵਾ।
ਹਾਂਜੀ
ਇੱਥੇ ਮੈਨੂੰ ਜਿਹੜੀ ਘਾਟ ਘਾਟ ਜਿਹੜੀ ਮਹਿਸੂਸ ਹੋਈ ਹੈ ਕਿ ਧੜਾ ਧੜ ਇੱਥੇ ਕੀ ਨਾਂ ਦਾ ਫੀਡ ਦੀਆਂ ਬੋਰੀਆਂ, ਚਾਰੇ ਦੀਆਂ ਬੋਰੀਆਂ, ਰਾਸ਼ਨ ਪਾਣੀ, ਜਿਹੜਾ ਪਾਣੀ ਅਣਗਿਣਤ ਜਿਹੜੇ ਡੰਪ ਬਣੇ ਪਏ ਆ, ਜਿਹੜੇ ਬਹੁਤ ਜ਼ਿਆ ਬਹੁਤ ਜ਼ਿਆਦਾ ਸਫੀਸ਼ੀਐਂਟ ਪਾਣੀ ਹੈ, ਇਹਨਾਂ ਨੂੰ ਪਹੁੰਚਾਉਣ ਦੇ ਲਈ ਉਧਰੋਂ ਰੈਸਕਿਊ ਕਰਕੇ ਵਾਪਸ ਲਿਆਉਣ ਦੇ ਲਈ ਬੰਦੇ ਵੋਟਾਂ ਦੀ ਜਿਹੜੀ ਆ ਉਹ ਮੈਨੂੰ ਥੋੜ੍ਹੀ ਜਿਹੀ ਕਮੀ ਲੱਗੀ ਤੁਹਾਡੇ।
ਹਾਂਜੀ। ਵੋਟਾਂ ਬਹੁਤ ਘੱਟ ਆ ਜੀ। ਜਿਸ ਤਰੀਕੇ ਨਾਲ ਆਬਾਦੀ ਆ, ਆਬਾਦੀ ਅੰਦਰ ਪੰਦਰਾਂ ਤੋਂ ਵੀਹ ਹਜ਼ਾਰ ਇਸ ਏਰੀਏ ਦੀ ਜਿੱਥੇ ਇਹ ਪਾਣੀ ਆਇਆ ਹੋਇਆ, ਹਰੀਕੇ ਬੰਨ ਤੋਂ ਅੱਗੇ ਇਸ ਏਰੀਏ ਦੀ ਇੰਨੀ ਕੁ ਆਬਾਦੀ ਜੋ ਸਾਨੂੰ ਹਾਂ ਪਿੰਡ ਵਾਸੀ ਕਹਿ ਰਿਹਾ ਕਿ ਵੀਹ ਹਜ਼ਾਰ ਤੋਂ ਵੀ ਜ਼ਿਆਦਾ ਹੋ ਸਕਦੀ ਆ।
ਹਾਂਜੀ ਹਾਂਜੀ
ਤੇ ਇੰਨੀ ਆਬਾਦੀ ਨੂੰ ਮਤਲਬ ਬਾਹਰ ਕੱਢਣਾ ਜਾਂ ਉਹਨਾਂ ਦੇ ਪਸ਼ੂ ਗਾਂਹ ਫਿਰ ਲੈ ਲਈਏ ਤੇ ਪਸ਼ੂ ਬਹੁਤ ਜ਼ਿਆਦਾ ਨੇ, ਤੇ ਉਹਨਾਂ ਨੂੰ ਪਹੁੰਚ ਕਰਨਾ ਸਮਾਨ, ਉਹਦੇ ਵਾਸਤੇ ਬੋਟ ਦੀ ਬਹੁਤ ਜ਼ਿਆਦਾ ਲੋੜ ਆ।
ਪਸ਼ੂ ਬਹੁਤ ਜ਼ਿਆਦਾ। ਮੈਂ ਇੱਥੋਂ ਤੱਕ ਬਹੁਤ ਬਹੁਤ ਜ਼ਰੂਰਤ ਆ।
ਜਿਹੜੇ ਸੱਜਣ ਆਉਂਦੇ ਨੇ ਸੇਵਾਦਾਰ, ਸਾਡਾ ਫਰਜ਼ ਬਣਦਾ ਵੀ ਜੇ ਉਹ ਟਰੱਕ ਕੋਈ ਸੇਵਾ ਦਾ ਲੈ ਕੇ ਆਇਆ ਤੇ ਚਲੋ ਉਸ ਨੂੰ ਵੀ ਹਾਲਾਤ ਦਿਖਾਏ ਜਾਣ, ਤਾਂ ਜੋ ਉਹ ਆਪਣੇ ਲੈਵਲ ਤੇ ਵੀ ਜਾ ਕੇ ਅੱਗੇ ਸੰਗਤਾਂ ਨੂੰ ਜਿੱਥੋਂ ਲੈ ਕੇ ਆਇਆ ਸੇਵਾ ਦੱਸ ਸਕੇ।
ਹਾਂਜੀ,
ਪਰੰਤੂ ਮਜਬੂਰੀਆਂ ਇਹ ਨੇ ਕਿ ਬੋਟਸ ਘੱਟ ਹੋਣ ਕਰਕੇ ਅਸੀਂ ਉਹਨਾਂ ਨੂੰ ਲਿਜਾਣ 'ਚ ਅਸਮਰੱਥ ਹੋ ਜਾਂਦੇ ਹਾਂ।
ਘੱਟ ਹੋਣ ਕਰਕੇ, ਸਹੀ ਗੱਲ।
ਹਾਂਜੀ
ਮੈਂ ਇੱਥੇ ਮੈਂ ਵੇਖੋ ਜੀ, ਕੱਲ੍ਹ ਵੀ ਮੈਂ ਇੱਥੇ ਵਿਚਰਦਾ ਰਿਹਾ ਵਾਂ, ਤੁਹਾਡੇ ਕੋਲ ਵੀ ਮੈਂ ਆਇਆ ਸੀ, ਪਰ ਇੱਥੇ ਇੱਥੇ ਇਹ ਚੀਜ਼ਾਂ ਦੀ ਇੱਕ ਮਾਰ ਪਈ ਆ ਪੰਜਾਬ ਨੂੰ ਕਿਸ ਤਰ੍ਹਾਂ ਕਿ ਜਿਸ ਤਰ੍ਹਾਂ ਇਸ ਜਿਹੜਾ ਜੱਟ ਵਾ ਉਹ ਪੈਲੀਆਂ ਬਣਾਉਂਦਾ, ਉਹ ਟਰੈਕਟਰ ਬਣਾਉਂਦਾ, ਉਹਦੇ ਸੰਦ ਬਣਾਉਂਦਾ, ਟਰਾਲੀ ਬਣਾਉਂਦਾ, ਹੈ ਨਾ, ਬੀਜ ਲੈ ਕੇ ਆਉਂਦਾ, ਉਹ ਸਾਰਾ ਕੁਝ ਉਹਦਾ ਉਸ ਚੀਜ਼ ਦਾ ਕਰਦਾ ਵਾ।
ਹਾਂਜੀ ਹਾਂਜੀ ਹੂੰ ਹਾਂਜੀ
ਪਰ ਜਿੰਨਾ ਚਿਰ ਤੱਕ ਸਾਡੇ ਕੋਲ ਜ਼ਮੀਨਾਂ ਵਾ, ਇਹ ਪਾਣੀ ਆਉਂਦਾ ਰਹਿਣਾ, ਪਾਣੀ ਆਉਂਦਾ ਰਹਿਣਾ।
ਬਿਲਕੁਲ ਜੀ।
ਇਸ ਪਾਣੀ ਦੇ ਨਾਲ ਨਾਲ, ਇਸ ਟਰੈਕਟਰਾਂ ਦੇ ਨਾਲ ਨਾਲ, ਸੰਦ ਦੇ ਨਾਲ ਨਾਲ ਸਾਨੂੰ ਆਪੋ ਆਪਣੇ ਪਿੰਡਾਂ ਦੇ ਵਿੱਚ ਚਾਰ ਚਾਰ ਬੇੜੀਆਂ, ਜਿਹੜੀਆਂ ਇਲੈਕਟ੍ਰੋਨਿਕ ਬੇੜੀਆਂ ਜਾਂ ਜਿਹੜੀਆਂ ਇੰਜਣ ਵਾਲੀਆਂ ਬੇੜੀਆਂ ਵਾ, ਉਹ ਉਹ ਬੇੜੀਆਂ ਬਣਾਉਣੀਆਂ ਬਹੁਤ ਜ਼ਿਆਦਾ ਜ਼ਰੂਰੀ ਆ।
ਹਾਂਜੀ।
ਸੰਸਥਾਵਾਂ ਵਾਲਿਆਂ ਨੂੰ ਮੈਂ ਮੈਂ ਬੇਨਤੀ ਕਰਦਾ ਵਾਂ ਕਿ ਜਿਹੜੇ ਜਿਹੜੇ ਵੀ ਵੀਰ ਭੈਣ ਭਰਾ ਸੰਸਥਾਵਾਂ ਚਲਾ ਰਹੇ ਨੇ, ਉਹ ਆਪੋ ਆਪਣੀਆਂ ਸੰਸਥਾਵਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਬੇੜੀਆਂ ਜਿਹੜੀਆਂ ਵਾ ਨਾ ਉਹ ਬਣਾ ਕੇ ਰੱਖਣ, ਚਾਹੇ ਉਹ ਚਾਰ ਲੱਖ ਦੀ ਆਵੇ, ਚਾਹੇ ਪੰਜ ਲੱਖ ਦੀ ਆਵੇ, ਚਾਹੇ ਦਸ ਲੱਖ ਦੀ ਆਵੇ, ਆਪਣਾ ਆਪੋ ਆਪਣਾ। ਕਿਉਂਕਿ ਜੇ ਬੇੜੀਆਂ ਹੋਣਗੀਆਂ ਤੇ ਅੱਜ ਇਹ ਜਿਹੜਾ ਕੰਮ ਮਹੀਨੇ ਬੱਧੀ ਪਿਆ ਵਾ। ਇਹ ਕੰਮ ਜਿਹੜਾ ਵਾ ਦੋਵਾਂ ਤਿੰਨਾਂ ਪੰਜਾਂ ਦਿਨਾਂ ਦੇ ਵਿੱਚ, ਹਫਤੇ ਦੇ ਵਿੱਚ ਵਿੱਚ ਜਿਹੜਾ ਵਾ ਰੈਸਕਿਊ ਸਾਰਾ ਕੁਝ ਕੀਤਾ ਜਾ ਸਕਦਾ। ਬਹੁਤ ਹੱਦ ਤੱਕ ਰੈਸਕਿਊ ਹੋ ਗਿਆ ਵਾ। ਸਰਦਾਰ ਜੀ ਦਾ ਬਹੁਤ ਬਹੁਤ ਧੰਨਵਾਦ ਆ, ਸਰਦਾਰ ਸ਼ਮਸ਼ੇਰ ਸਿੰਘ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਮੈਂ ਮੈਂ ਦਾਨੀ ਸੱਜਣਾਂ ਨੂੰ ਵੀ ਅਪੀਲ ਕਰਦਾ ਕਿ ਜੇ ਪਿੰਡ ਵਾਲਿਆਂ 'ਚ ਸਮਰੱਥਾ ਨਹੀਂ ਆ, ਜੇ ਤੁਸੀਂ ਕੋਈ ਸੇਵਾ ਪਾਉਣੀ ਆ, ਤੁਸੀਂ ਇਹਨਾਂ ਨੂੰ ਮਤਲਬ ਦੋ ਦੋ ਬੇੜੀਆਂ ਜਿਹੜੀਆਂ ਨੇ ਉਹ ਲੈ ਕੇ ਦੇ ਦਿਓ, ਤਾਂ ਜੋ ਇਹ ਲੋਕ ਅੱਗੇ ਤੋਂ ਕਮ ਸੇ ਕਮ ਨੀਅਰੈਸਟ ਜਿਹੜਾ ਏਰੀਆ ਵਾ, ਅਸੀਂ ਇੱਕ ਜਗ੍ਹਾ ਦੇ ਉੱਤੇ ਕੋਈ ਚੀਜ਼ ਡ੍ਰੌਪ ਕਰ ਦਈਏ, ਉੱਥੋਂ ਇਹ ਡਿਵਾਈਡ ਆਪ ਕਰ ਲੈਣ, ਤਾਂ ਜੋ ਸਾਨੂੰ ਸਮਾਂ ਘੱਟ ਲੱਗੇ।
ਲੈ ਕੇ ਦੇ ਦਿਓ, ਸਹੀ ਗੱਲ ਆ। ਹਾਂਜੀ ਹਾਂਜੀ
ਬਾਹਰੋਂ ਬਾਹਰੋਂ ਰਸਦ ਇੱਕ ਜਗ੍ਹਾ ਗੁਰਦੁਆਰਾ ਸਾਹਿਬ ਜਾਂ ਉੱਚੀ ਜਗ੍ਹਾ ਕਿਸੇ ਵੀ ਚਲੇ ਜਾਵੇ। ਜੇ ਇਹਨਾਂ ਕੋਲ ਨਿੱਜੀ ਪਿੰਡ ਵਾਈਜ਼ ਜਾਂ ਉਹ ਏਰੀਏ ਵਾਈਜ਼ ਕੁਝ ਬੋਟਸ ਹੋਣਗੀਆਂ, ਇਹ ਆਪਣਾ ਉੱਥੇ ਲੋਕਲ ਰਾਸ਼ਨ ਡਿਵਾਈਡ ਕਰ ਸਕਦੇ ਨੇ। ਸੋ ਸੰਸਥਾਵਾਂ ਨੂੰ ਇਹ ਵੀ ਬੇਨਤੀ ਆ ਕਿ ਜੇ ਤੁਸੀਂ ਹੋਰ ਇੰਨੀ ਸੇਵਾ ਕਰ ਰਹੇ ਹੋ ਤੇ ਇਹਨਾਂ ਨਾਲ ਬਟ ਸੰਪਰਕ ਕਰਕੇ, ਪਿੰਡਾਂ ਦੇ ਵਿੱਚ ਧੜੇਬੰਦੀ ਜਿਹੜੀ ਆ ਉਹ ਖਤਮ ਨਹੀਂ ਹੋ ਰਹੀ, ਉਹ ਅਜੇ ਵੀ ਸਾਨੂੰ ਨਜ਼ਰ ਆ ਰਹੀ ਹੈ।
ਹੂੰ
ਬਟ ਸੰਪਰਕ ਕਰਕੇ ਜੋ ਸਾਂਝੇ ਸੱਜਣ ਸੇਵਾਦਾਰ ਸੱਜਣ ਨੇ ਉਹਨਾਂ ਨੂੰ ਜਾਂ ਕੋਈ ਸਰਪੰਚ ਦੇ ਰਾਹੀਂ ਉਹ ਸਮਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਨਜ਼ਰ ਆ ਰਹੀ, ਸਹੀ ਗੱਲ ਆ। ਕੋਸ਼ਿਸ਼ ਕਰਨੀ। ਇੱਥੋਂ ਦਿਓ ਸਾਨੂੰ ਇਜਾਜ਼ਤ। ਸਰਦਾਰ ਜੀ ਦਾ ਬਹੁਤ ਬਹੁਤ ਧੰਨ- ਧੰਨਵਾਦ, ਸਰ ਸਰਦਾਰ ਸ਼ਮਸ਼ੇਰ ਸਿੰਘ ਜੀ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਪਾਸੇ ਅਗਲੇ ਪੜਾਅ ਦੇ ਵਿੱਚ ਮਿਲਦੇ ਹਾਂ, ਅਗਲੀ ਜਿਹੜੀ ਅਗਲਾ ਕਵਰੇਜ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਤੁਹਾਡਾ।